ਮੇਰਾ ਜਿਹੜਾ ਪਿੰਡ ਵੀ
ਵਾਈਟ ਕਰ ਲਈ ਇੱਥੇ।
ਸਾਡੇ ਕੋਲ ਜਿੱਦਾਂ ਬਾਂਸ ਦਾ ਹੈ, ਬਾਂਸ ਦਾ ਹੈ, ਪੀੜ ਦਾ ਹੈ, ਜਿਹੜੀਆਂ ਸਾਡੀਆਂ ਲੋਕਲ ਵੈਰਾਈਟੀਜ਼ ਹੈ। ਹਾਂਜੀ।
ਸਭ ਤੋਂ ਵੱਡੀ ਜਿਹੜੀ ਹੈਗੀ ਹੈ ਪਸ਼ੂਆਂ ਦੇ ਵਿੱਚ ਦਿੱਕਤ ਆ ਗਈ ਹੈਗੀ ਹੈ, ਪਸ਼ੂਆਂ ਦੇ ਵਿੱਚ ਜਿਹੜੀ ਹੈਗੀ ਹੈ ਧਾਤਾਂ ਦੀ ਕਮੀ, ਖਾਸ ਕਰਕੇ ਜਿਹੜੇ ਛੋਟੇ ਤੱਤ ਹੈਗੇ ਆ, ਖੇਤੀਬਾੜੀ 'ਚ ਵੀ ਆਪਾਂ ਦੇਖ ਰਹੇ ਹਾਂ, ਥਣਾਂ ਰਾਹੀਂ ਜਿਹੜਾ ਬਾਹਰ ਜਾ ਰਿਹਾ ਹੈਗਾ, ਤਾਂ ਉਹਦੇ ਵਿੱਚ ਜਿਹੜੀ ਹੈਗੀ ਹੈ ਖੁਰਾਕੀ ਤੱਤ, ਖਾਸ ਕਰਕੇ ਜਿਹੜੀ ਇਹ ਧਾਤਾਂ ਹੈਗੀਆਂ, ਕੈਲਸ਼ੀਅਮ ਹੋ ਗਿਆ, ਫਾਸਫੋਰਸ ਹੋ ਗਿਆ, ਕੋਪਰ ਹੋ ਗਿਆ, ਕੋਬਾਲਟ, ਜ਼ਿੰਕ, ਮੈਗਨੀਜ਼ ਵਗੈਰਾ, ਇਹ ਜਿਹੜਾ ਲਗਾਤਾਰ ਜਿਹੜੇ ਹੈਗੇ ਆ ਬਾਹਰ ਜਾ ਰਹੇ ਹੈਗੇ ਆ। ਇਹਨਾਂ ਦੀ ਜਿਹੜੀ ਪੂਰਤੀ ਬਹੁਤ ਜ਼ਰੂਰੀ ਹੈਗੀ ਹੈ। ਜੇ ਆਪਾਂ ਕਹਾਂਗੇ ਪਾ ਲਈਏ, ਖਲਾਂ ਪਾ, ਇਹ ਚਿਲੇਟਿਡ ਨਾਂ ਤੇ ਜਿਹੜੀ ਹੈਗੀ ਹੈ ਬੜੀ ਲੁੱਟ ਖਸੁੱਟ ਹੋ ਰਹੀ ਹੈਗੀ ਹੈ। ਪੰਜਾਬ ਦੇ ਜਿਹੜੇ 90% ਜਿਹੜੇ ਹੈਗੇ ਆ ਜਾਨਵਰ ਹੈਗੇ ਆ, ਉਹਨਾਂ ਨੂੰ ਬਿਲਕੁਲ ਸਿੰਪਲ।
ਤੇ ਅੱਜ ਹੁਸ਼ਿਆਰਪੁਰ ਵਿਖੇ KisanMela ਲੱਗਿਆ ਹੈਗਾ ਤੇ ਬੜੀ ਫਾਇਦੇ ਵਾਲੀ ਗੱਲ ਆ ਸਾਡੇ ਕਿਸਾਨ ਵੀਰਾਂ ਲਈ। ਪੂਰੇ ਜ਼ਿਲ੍ਹੇ ਦੇ ਮੈਂ ਮਿਲ ਰਿਹਾ ਕਿਸਾਨ ਸਾਰੇ ਹਲਕਿਆਂ ਤੋਂ ਪਹੁੰਚੇ ਨੇ ਤੇ ਇਸ ਮੇਲੇ ਤੇ ਤਕਰੀਬਨ ਜਿੰਨੇ ਵੀ ਕਿਸਾਨੀ ਦੇ ਰਿਲੇਟਡ ਜਿੰਨੇ ਵੀ ਡਿਪਾਰਟਮੈਂਟ ਹੈਗੇ, ਵਿਭਾਗ ਹੈਗੇ, ਸਾਰੇ ਉਹਨਾਂ ਨੇ ਆਪਣਾ ਆਪਣਾ ਸਟਾਲ ਲਾਇਆ, ਆਪਣਾ ਆਪਣਾ ਐਗਜ਼ੀਬਿਸ਼ਨ 'ਚ ਬੈਠੇ ਨੇ। ਚਾਹੇ ਅਸੀਂ ਉਹ ਗੱਲ ਕਰ ਲਈਏ ਸੋਇਲ ਕੰਜ਼ਰਵੇਸ਼ਨ ਵਾਲੇ, ਚਾਹੇ ਡੇਅਰੀ ਫਾਰਮਿੰਗ ਵਾਲੇ, ਚਾਹੇ ਐਨੀਮਲ ਹਸਬੈਂਡਰੀ ਵਾਲੇ, ਤੇ ਬਹੁਤ ਵੱਡਾ ਫਾਇਦਾ, ਬਹੁਤ ਵੱਡਾ ਲਾਭ ਸਾਡੇ ਕਿਸਾਨ ਵੀਰਾਂ ਨੂੰ ਮਿਲੂਗਾ। ਤੇ ਅਸੀਂ ਅਪੀਲ ਵੀ ਕਰਦੇ ਹਾਂ ਕਿ ਇਸ ਕਿਸਾਨ ਮੇਲੇ ਜਿਹੜੇ ਕਿਸਾਨ ਵੀਰ ਸਾਡੇ ਕੋਲ ਨਹੀਂ ਪਹੁੰਚੇ ਹੈਗੇ ਆ, ਜ਼ਰੂਰ ਇਹਦਾ ਇੱਥੇ ਪਹੁੰਚ ਕੇ ਇਹਦਾ ਫਾਇਦਾ ਉਠਾਉਣ, ਲਾਭ ਉਠਾਉਣ।
ਪਰਾਲੀ ਸਾੜਨ ਦੇ ਮਾਮਲੇ ਜਿਹੜੇ ਆ, ਚਲੋ ਅੱਗੇ ਨਾਲੋਂ ਕਾਫੀ ਘਟੇ ਆ, ਪਰ ਫਿਰ ਵੀ ਆਉਂਦੇ ਆ, ਉਹ ਦੇਖਣ ਨੂੰ ਮਿਲਦੇ ਆ, ਉਹਨਾਂ ਨੂੰ ਕੀ ਅਪੀਲ ਹੈ ਜੀ?
ਨਹੀਂ, ਦੇਖੋ ਜੀ, ਸਰਕਾਰ ਮਸ਼ੀਨਰੀ ਲਈ ਸਬਸਿਡੀ ਦੇ ਰਹੀ ਹੈਗੀ ਆ ਤੇ ਅਸੀਂ ਤਾਂ ਇਹੀ ਅਪੀਲ ਕਰਾਂਗੇ ਨਿੱਜੀ ਤੌਰ ਤੇ ਸਰਕਾਰ ਵੱਲੋਂ ਵੀ ਕਿ ਅਸੀਂ ਪਰਾਲੀ ਜਿਹੜੀ ਨੂੰ ਅੱਗ ਲਾਈ ਦੀ ਆ, ਆਪਾਂ ਉਹਨੂੰ ਬੰਦ ਕਰੀਏ ਆਪਾਂ, ਕਿਉਂਕਿ ਉਹਨਾਂ ਪੋਲਿਊਸ਼ਨ ਹੋ ਜਾਂਦਾ, ਕਾਫੀ ਨੁਕਸਾਨ ਕਰਦਾ ਹੈਗਾ। ਉਹਨੂੰ ਡਿਸਪੋਜ਼ ਆਫ ਕਰਨ ਦਾ ਹੋਰ ਬਹੁਤ ਸਾਰੇ ਤਰੀਕੇ ਆਪਾਂ ਜੋ ਸਰਕਾਰ ਵੱਲੋਂ ਹੈਲਪ ਪੂਰੀ ਕੀਤੀ ਜਾ ਰਹੀ ਹੈ ਤੇ ਅਸੀਂ ਆਪਾਂ ਉਧਰ ਨੂੰ ਆਪਾਂ ਚੱਲੀਏ ਆਪਾਂ ਜੀ।